ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਵੱਡੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਤੇ ਵੱਡੇ ਘਰ ਦੇ ਵਿੱਚ ਇੱਕ ਭਰਾ ਹੁਣੀ ਵਪਾਰ ਦਾ ਕੰਮ ਕਰਦੇ ਆ, ਜਿਨ੍ਹਾਂ ਦਾ ਭਾਵਾਂ ਦੇ ਵਿੱਚ ਬਹੁਤ ਵੱਡਾ ਨਾਮ ਥੋੜੇ ਸਮੇਂ ਦੇ ਵਿੱਚ ਬਣਾਇਆ ਵਾ। ਮਿੱਤਰੋ, ਜਿਹੜੇ ਭਾਅ ਇਹਨਾਂ ਦੇ ਕੋਲੋਂ ਮਿਲ ਜਾਂਦੇ ਆ, ਉਹ ਛੇਤੀ ਕੀਤਿਆਂ ਕਿਤੇ ਭਾਅ ਮੱਥੇ ਨਹੀਂ ਲੱਗਦੇ। ਅੱਜ ਫੇਰ ਤੁਹਾਨੂੰ ਤਿੰਨ ਚਾਰ ਜਾਨਵਰਾਂ ਦੀ ਵੀਡੀਓ ਦਿਖਾਵਾਂਗੇ ਤੇ ਆਉਂਦਿਆਂ ਨੂੰ ਸਾਡੇ ਇੱਕ ਦੋ ਤਾਂ ਸੌਦੇ ਬਾਈ ਹੁਣਾਂ ਦੇ ਕੰਪਲੀਟ ਹੋ ਗਏ, ਪਰ ਵੀਡੀਓ ਆਪਾਂ ਫੇਰ ਵੀ ਬਣਾਵਾਂਗੇ ਬਾਈ, ਜਿਹੜਾ ਜਾਨਵਰ ਦੀ ਕੀ ਡਿਟੇਲ ਆ, ਕੀ ਗੱਲਬਾਤ ਆ। ਆਓ ਮਿਲਦੇ ਆ ਭਰਾ ਨੂੰ, ਕਰਦੇ ਆ ਗੱਲਬਾਤ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਜੀ।
ਅੱਛਾ, ਕਿੰਨੇ ਜਾਨਵਰ ਅੱਜ ਵੀਰੇ?
ਅੱਜ ਵੀਰ ਜਾਨਵਰ ਤਿੰਨ ਆ ਜੀ।
ਠੀਕ ਆ, ਤੇ ਨੀਲੀ ਰਾਵੀ ਮੈਂਹ ਤੋਂ ਸ਼ੁਰੂਆਤ ਕਰ ਲਈਏ ਫਿਰ?
ਹਾਂਜੀ ਵੀਰ।
ਅੱਛਾ, ਕੀ ਡਿਟੇਲ ਆ ਬਾਈ ਇਹਦੀ?
ਇਹਦੀ ਡਿਟੇਲ ਆ ਜੀ, ਇਹ 6 ਮਹੀਨਿਆਂ ਦੀ ਗੱਭਣ ਆ, 6 ਤਰੀਕ ਨੂੰ 6 ਮਹੀਨੇ ਪੂਰੇ ਹੋ ਜਾਣੇ ਆ ਜੀ।
ਠੀਕ ਆ ਵੀਰੇ, ਦੁੱਧ ਬਾਈ ਕਿੰਨਾ ਇਹਦੇ ਥੱਲੇ?
ਦੁੱਧ ਇਹਦੇ ਥੱਲੇ 5 ਕਿਲੋ ਆ ਜੀ।
ਬੱਚਾ ਵੀਰੇ ਇਹਦੇ ਮਗਰ?
ਬੱਚਾ ਮਗਰ ਇਹਦੇ ਕੱਟਾ ਜੀ।
ਮਿਲਦੀ ਕਿਵੇਂ ਆ ਵੀਰੇ?
ਮਿਲਦੀ ਵੀਰ ਬੱਚੇ ਤੇ ਆ।
ਠੀਕ ਆ ਬਾਈ, ਤੇ ਚਵਾਈ ਚੂਈ ਦੀ ਪੋਲੀ ਆ?
ਹਾਂਜੀ। ਹਾਂਜੀ, ਚਵਾਈ ਦੀ ਪੋਲੀ ਆ ਜੀ।
ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਦੁੱਧ 5 ਕਿਲੋ ਹੀ ਆ ਜੀ।
ਠੀਕ ਆ ਵੱਡੇ ਵੀਰੇ, ਰੇਟ ਕੀ ਰਹੂਗਾ, ਦੇਣ ਲੈਣ ਵਾਲੀ ਗੱਲ ਨੇੜੇ ਜੇ?
ਮੁੱਲ ਇਹਦਾ 65,000 ਰੁਪਈਆ ਜੀ, ਮਾਣ ਤਾਨ ਕਰ ਦਾਂਗੇ।
ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਛੇਵਾਂ ਮਹੀਨਾ 6 ਤਰੀਕ ਨੂੰ ਇਹਨੂੰ ਪੂਰਾ ਹੋ ਜਾਊਗਾ ਕਰਮ ਵਾਲੀ ਨੂੰ, 6 ਮਹੀਨਿਆਂ ਦੀ ਗੱਭਣ ਆ। ਮਗਰ ਇਹਦੇ ਕੱਟਾ ਕਿ ਕੱਟੀ ਆ ਗਈ ਵੀਰੇ?
ਕੱਟਾ ਜੀ।
ਕੱਟਾ ਇਹਦੇ ਮਗਰ ਆ, ਬੱਚਾ ਇਹਦੇ ਮਗਰ ਜਿਹੜਾ ਕੱਟਾ ਵਾ। ਮਾਰਕਿੰਗ ਮੂਰਕਿੰਗ ਦੀ ਮੈਂਹ ਬਹੁਤ ਜਾਇਜ਼ ਆ ਮਿੱਤਰੋ, ਦਰਮਿਆਨੇ ਸਾਈਜ਼ ਦੇ ਵਿੱਚ ਆ, ਲੇਵੇ ਭਾਂਡੇ ਵਾਲੀ ਮੈਂਹ ਆ। ਨੀਲੀ ਰਾਵੀ ਨਸਲ ਦੇ ਵਿੱਚ ਤੋਕੜ ਗੱਭਣ ਮੈਂਹ ਮਿੱਤਰੋ ਤੁਹਾਨੂੰ ਪਤਾ ਘੱਟ ਨਿਕਲਦੀ ਆ, ਪਰ ਇਹ ਭਰਾ ਦੇ ਕੋਲੇ ਆਉਂਦਾ ਰਹਿੰਦੇ ਰਹਿੰਦੇ। ਇਹਨਾਂ ਦਾ ਬਸ 2,000 ਦਾ 3000 ਦਾ ਮਾਜਰਾ ਵਾ ਬਾਈ ਹੁਣਿਆਂ ਦਾ। ਇਹਨਾਂ ਦੇ ਕੋਲੋਂ ਵਪਾਰੀ ਮਾਲ ਬਹੁਤ ਖਰੀਦਣ ਲੱਗ ਪਏ, ਇਸ ਕਰਕੇ ਵੀਡੀਓ ਥੋੜੀ ਬਹੁਤੀ ਲੇਟ ਹੋ, ਜਦੋਂ ਨੂੰ ਮਾਲ ਆਉਂਦਾ ਉਦੋਂ ਨੂੰ ਭਰਾ ਹੁਣੀ ਲੈ ਜਾਂਦੇ ਆ ਮਿੱਤਰੋ। ਜਾਨਵਰ ਇਹਨਾਂ ਦੇ ਕੋਲੇ ਪੂਰੇ ਚੰਗੇ ਹੁੰਦੇ ਆ, ਭਾਅ ਬਿਲਕੁਲ ਲੋਟ ਹੁੰਦਾ। 2 ਨੰਬਰ ਤੇ ਮੈਂਹ ਜਿਹੜੀ ਵੀਰੇ ਗਾਂ, 2 ਨੰਬਰ ਤੇ ਗਾਂ ਜਿਹੜੀ ਵੱਡੇ ਬਾਈ?
ਇਹ ਵੀਰੇ ਸੂਈ ਆ, 2 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ, ਦੁੱਧ ਕਿੰਨਾ ਤਿਆਰ ਆ ਵੀਰੇ?
ਦੁੱਧ ਇਹਦੇ ਥੱਲੇ 12 ਕਿਲੋ ਤਿਆਰ ਆ ਜੀ।
ਠੀਕ ਆ ਵੀਰੇ, ਤੇ ਬੱਚਾ ਮਗਰ ਇਹਦੇ ਵੀਰੇ?
ਹਾਂਜੀ। ਬੱਚਾ ਵੱਛੀ ਆ ਜੀ ਮਗਰ।
ਠੀਕ ਆ ਵੀਰੇ, ਠੀਕ ਆ। ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ ਬਾਈ, ਪਾਸੇ ਹੋ ਜੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੁੱਧ 12 ਕਿਲੋ ਤਿਆਰ ਇਸ ਕਰਮ ਵਾਲੀ ਵੈੜ ਦੇ ਥੱਲੇ। ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ ਵੱਛੀ ਦੇ ਥੱਲੇ ਦੇਖ ਸਕਦੇ ਹੋ ਤੁਸੀਂ, ਨਸਲ ਪ੍ਰਿੰਟ ਵਾਲੀ ਗਾਂ ਆ ਮਿੱਤਰੋ, ਔਰ 12 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ, ਦੇਖ ਸਕਦੇ ਆ ਮਿੱਤਰੋ। ਇੱਕ ਪਾਸੇ ਦਾ ਹੁੱਡਾ ਪਾਸਾ ਬੈਠਾ ਹਨਾ ਬਾਈ?
ਹਾਂਜੀ।
ਛਾਪ ਢਲੀ ਆ ਕਿ ਫਿਰ ਕੀ ਚੱਕਰ ਇਹਨੂੰ?
ਨਹੀਂ, ਪਾਸਾ ਹੀ ਆ ਥੋੜਾ ਜਿਹਾ ਜੀ।
ਪਾਸਾ ਹੀ ਆ ਹਨਾ।
ਹਾਂਜੀ।
ਖਾਣ ਪੀਣ ਨੂੰ ਚੰਗੀ ਆ ਬਾਈ?
ਹਾਂਜੀ, ਇੱਕ ਥਣ ਚੋਂ, ਪਿਛਲੇ ਥਣ ਚੋਂ ਭੂਰ ਮਾਰਦੀ ਆ ਜੀ।
ਠੀਕ ਆ ਬਾਈ। ਅੱਛਾ, ਇਹ ਆ ਵੀ ਦੁੱਧ ਵਾਲਾ ਭਰਾ ਲੈ ਜਾਊਗਾ, ਕਾਟੇ ਵਾਟੇ ਕਰਕੇ ਦੱਸ ਦੇ ਦੇਣੀ ਕਿੰਨੇ ਦੀ ਆ?
ਬਾਕੀ ਤਿੰਨੇ ਆਪਾਂ 34,000 ਦੀ ਦੇ ਦਾਂਗੇ ਜੀ।
ਹੋਰ ਮਾਨ ਕੋਈ ਕਿੰਨਾ ਕੁ ਕਰ ਦੇਗਾ?
ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, 34,000 ਦੁੱਧ ਦਾ ਰਿਕਾਰਡ ਕੀ
ਦੁੱਧ ਦਾ ਰਿਕਾਰਡ ਇਹਦਾ 17 ਕਿਲੋ ਦਾ ਜੀ।
ਦੇ ਦੂਗੀ 17 18 ਕਿਲੋ ਦੁੱਧ? ਗਾਂ ਲੇਵੇ ਭਾਂਡੇ ਵਾਲੀ ਆ ਯਾਰ।
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਹੈ ਵੀ ਮਿੱਤਰੋ, 17 18 ਕਿਲੋ ਵਾਲੀ ਅੱਜ ਗਾਂ ਜੇ ਤੁਸੀਂ ਸਿੱਧੀ ਗਾਂ ਲੈਣੀ ਆ ਤਾਂ 65 70 ਹਜ਼ਾਰ ਦੀ ਆਉਂਦੀ ਹੈ, ਤਾਂ ਇਹ ਅੱਧ 'ਚ ਮਿਲ ਜਾਣੀ ਆ ਤੁਹਾਨੂੰ। ਦੁੱਧ ਇਹਨੇ ਵੀ ਉਹੀ ਦੇਣਾ, ਸਾਰਾ ਕੁਝ ਉਹੀ ਕਰਨਾ ਵਾ ਮਿੱਤਰੋ। ਸਰੀਰਕ ਵਾਲਾ ਪੱਖ ਤੋਂ ਥੋੜਾ ਜਿਹਾ ਬੱਜ ਜ਼ਰੂਰ ਆ, ਬਾਕੀ ਗਾਂ ਚੰਗੀ ਆ। 34,000 ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜੂਗੀ। ਹੋਰ ਕਿਹੜਾ ਜਾਨਵਰ ਆ ਵੀਰੇ?
ਇੱਕ ਮੱਝ ਝੋਟੀ ਜੀ।
ਝੋਟੀ ਆ, ਦੱਸੀ ਬਾਈ ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਦੂਜੇ ਸੂਏ ਸੂਣੀ ਆ ਜੀ, 7 ਮਹੀਨਿਆਂ ਦੀ ਗੱਭਣ ਆ।
ਦੁੱਧੋਂ ਡਰਾਈ ਆ ਵੀਰੇ?
ਹਾਂਜੀ, ਦੁੱਧੋਂ ਡਰਾਈ ਆ ਜੀ।
ਠੀਕ ਆ ਵੀਰੇ, ਤੇ ਚਵਾਈ ਕਿਵੇਂ ਆ ਵੀਰੇ? ਮੰਨ ਲਾ ਪਾਸ ਕੀਤੀ ਬੂੰਦ ਆਉਂਦੀ ਕਿ ਕੀ ਚੱਕਰ ਆ? ਆਹ ਮੈਂ ਮੰਨ ਲਾ ਪਾਸ ਹੁੰਦੀ ਆ, ਬਾਈ ਨੂੰ ਪੁੱਛੀ।
ਹਾਂਜੀ, ਪਾਸ ਹੁੰਦੀ ਆ ਜੀ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ।
ਅੱਛਾ ਵੀਰੇ, ਦੁੱਧ ਤਾਜੀ ਨੇ ਕਿੰਨੇ ਕੁ ਦਿੱਤਾ ਇਹਨੇ ਬਾਈ?
ਇਹ ਤਾਜੀ ਨੇ 14 ਕਿਲੋ ਦੁੱਧ ਦਿੱਤਾ ਜੀ।
ਝੋਟੀ ਬਹੁਤ ਚੰਗੀ ਆ ਯਾਰ ਬਾਈ, ਕਿੰਨੇ ਦੀ ਦੇ ਦਈਏ ਵੀਰੇ?
ਇਹ ਬਈ ਹਾਂ ਨਾ 64,000 ਦੀ ਦਿਆਂਗੇ ਜੀ।
ਹਾਂ ਨਾ 64,000 ਦੀ। ਬਾਅਦ ਇਹਨਾਂ ਨੂੰ ਫੋਨ ਨਾ ਚੱਕੇ ਕਿਸੇ ਦਾ ਹੈ।
ਹਾਂਜੀ ਠੀਕ। ਹਾਂਜੀ
ਮੈਂ ਬਾਅਦ 'ਚ ਇਹਨਾਂ ਵੀ ਆਖੇ ਮੈਂ ਵੇਚਤੀ ਜੇ ਦੇ ਦੀ ਫਿਰ ਟਿਕਾਣੇ ਤੋਂ ਹੁਣ ਮਾਣ ਤਾਣ ਕਰ ਦੇਂਗਾ?
ਹਾਂਜੀ ਹਾਂਜੀ, ਕਰ ਦਾਂਗੇ ਬਈ।
ਠੀਕ ਆ, ਲੈ ਵੀ ਮਿੱਤਰੋ, 64,000 ਦੇ ਵਿੱਚੋਂ ਵੀ ਮਾਣ ਤਾਣ ਹੋ ਜਾਣਾ, ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਕਿਉਂਕਿ 3-4 ਮਹੀਨਿਆਂ ਨੂੰ ਇਹਨੇ ਸੱਜਰ ਹੋ ਜਾਣਾ ਮਿੱਤਰੋ। ਜਿਹੜੇ ਭਰਾ ਦੇ ਕੋਲੇ ਅੱਜ ਮੈਂਹ ਤੋਕੜ ਹੋਈ ਜਾਂ ਸੱਜਰ ਮਿਲਦੀ ਪਈ, ਉਹਨੇ ਦੁੱਧੋਂ ਡਰਾਈ ਹੋਣਾ, ਉਹਨੂੰ ਲੈ ਕੇ ਇਹਨੂੰ ਸਾਂਭ ਲਵੇ ਤੇ ਇਹਨੇ ਕਰਮਾਂ ਵਾਲੀ ਨੇ ਮਿੱਤਰੋ ਟਿਕਾਣੇ ਤੇ ਸੂ ਪੈਣਾ। ਉਦੋਂ ਨੂੰ ਜਦੋਂ ਨੂੰ ਤੁਹਾਡੀ ਸੱਜਰ ਭੱਜਣੀ, ਉਦੋਂ ਨੂੰ ਇਹਨੇ ਦੁੱਧ ਦੇਣ ਵਾਲੀ ਮੈਂਹ ਬਣ ਜਾਣਾ। ਇਹ ਤਿੰਨ ਜਾਨਵਰ ਸੀ ਬਾਈ ਦੇ, ਇੱਕ ਵੱਛੀ ਆ ਬਾਈ, ਇਹਦੀ ਕੀ ਡਿਟੇਲ ਆ ਵੀਰੇ?
ਇਹ 5 ਮਹੀਨਿਆਂ ਦੀ ਹੈ ਜੀ।
ਕਿੰਨੇ ਦੀ ਦੇਣੀ ਹੈ ਵੀਰੇ?
ਇਹ ਆਪਾਂ 4500 ਦੀ ਦੇ ਦਾਂਗੇ।
ਜੇ ਕੋਈ ਜੋੜਾ ਜਾਨਵਰਾਂ ਦਾ ਖਰੀਦ ਲਵੇ, ਜੋੜੇ ਦੇ ਵਿੱਚ ਮਾਣ ਤਾਣ ਨਾਲ ਦੇ ਦੇਂਗਾ?
ਹਾਂ ਬਈ, ਦੇ ਦਾਂਗੇ ਜੀ।
ਠੀਕ ਹੈ, ਲੈ ਵੀ ਮਿੱਤਰੋ, ਇਹ ਮਾਣ ਤਾਣ ਨਾਲ ਵੀ ਮਿਲ ਸਕਦੀ ਹੈ ਤੇ ਪਰ ਉਵੇਂ ਦਾ ਰੇਟ ਕੀ ਸੀ ਬਾਈ? 4500 ਰੁਪਿਆ ਮੁੱਲ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਬਾਈ ਦੇ ਜਾਨਵਰ ਸੀ। ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਵੱਡੇ ਘਰ ਪਿੰਡ ਦੇ ਵਿੱਚ ਆਉਣਾ ਪੈਣਾ। ਵੀਰੇ, ਨੰਬਰ ਦਈਂ ਕਰਾਂ ਦੇ ਆਪਦਾ।
87259 87150।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
87259 87150।
ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।